ਨਾਮ ਦਾ ਵਾਸਾ ਹੋ ਜਾਏ। ਜਿੱਥੋਂ ਨਾਮ ਵਸ ਗਿਆ, ਕੂੜ ਨੇ ਚਲਾ ਜਾਣਾ ਹੈ, ਕੂੜ ਨੇ ਨਹੀਂ ਰਹਿਣਾ, ਦੁੱਖ ਚਲਾ ਜਾਣਾ, ਦੁੱਖ ਚਲਾ ਜਾਏਗਾ। ਕਿਤੇ ਵੀ, ਜਿੱਥੇ ਵੀ ਜਾਂਦੇ ਹੋ, ਅਖੰਡ ਪਾਠ ਸਾਹਿਬ ਕਰਾ ਰਹੇ ਆ, ਕਿਤੇ ਹਵਨ ਕਰਾ ਰਹੇ ਆ, ਕਿਤੇ ਕੁਝ ਕਰਾ ਰਹੇ, ਕਾਹਦੇ ਵਾਸਤੇ? ਦੁੱਖਾਂ ਪਿੱਛੇ। ਦੁੱਖ ਤਾਂ ਗਿਆ ਹੀ ਨਹੀਂ, ਅੰਦਰ ਦਾ ਦੁੱਖ ਤੇ ਗਿਆ ਹੀ ਕੋਈ ਨਹੀਂ। ਦੁੱਖ ਤੇ ਨਾਲ ਹੀ ਲੈ ਆਈ ਫਿਰਦੇ ਆ, ਲੱਗੇ ਚੱਕੀ ਫਿਰਦੇ ਆ, ਭਾਰੀ ਭਾਰ ਚੱਕਿਆ ਹੋਇਆ ਹੈ। ਬਾਹਰ ਦਾ ਭਾਵੇਂ ਸਿਰ ਪੀੜ ਹਟ ਗਿਆ, ਧਾਗਾ ਬੰਨ੍ਹ ਲਿਆ ਬਾਬਾ ਜੀ, ਟਾਈਫਾਇਡ ਨਹੀਂ ਆਂਦਾ ਸੀ, ਧਾਗਾ ਬੰਨ੍ਹਿਆ ਤੇ ਚਲਾ ਗਿਆ। ਅੰਦਰ ਦਾ ਦੁੱਖ ਨਹੀਂ ਜਾਣਾ। ਕੰਨ ਪੀੜ ਆ, ਧਾਗਾ ਬੰਨ੍ਹ ਲਿਆ, ਲੱਕ ਦੁਖਦਾ, ਧਾਗਾ ਬੰਨ੍ਹ ਲਿਆ, ਆਹ ਦਾ ਧਾਗਾ ਲੈ ਲਿਆ, ਆਹ ਦਾ ਤਬੀਤ ਲੈ ਲਿਆ, ਆਹ ਲੈ ਲਿਆ, ਆਹ ਲੈ ਲਿਆ। ਇਹ ਤੇ ਬਾਹਰਲੇ ਦੁੱਖ ਨੇ, ਤੁਹਾਡੇ ਸੁੱਖ ਨੇ, ਅੰਦਰ ਦਾ ਦੁੱਖ ਹੈ, ਉਹਦੇ ਵਾਸਤੇ ਕੋਈ ਧਾਗਾ, ਕੋਈ ਤਬੀਤ ਨਹੀਂ ਹੈ। ਮੈਂ ਜਿਸ ਤਰ੍ਹਾਂ ਦੀ ਸੰਗਤ ਹੁੰਦੀ ਹੈ, ਮੈਂ ਉਸ ਤਰ੍ਹਾਂ ਦੇ ਬਚਨ ਕਰਦਾ। ਮੇਰੇ ਕੋਲ ਆਂਦੇ ਵੀ ਤੁਹਾਡੇ ਵਰਗੇ ਹੀ ਨੇ ਸਾਰੇ ਉੱਥੇ। ਮੈਂ ਸਭ ਨੂੰ ਕਹਿੰਦਾ, ਧਾਗਾ ਪਾਇਆ।